ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਸੀਂ ਐਤਵਾਰ ਦੇ ਦਿਨ ਤੋਂ ਪਹਿਲਾਂ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਸਤ ਲਾਲ ਮਿਸਰਾਂ ਦਾ ਉਪਾਗ ਕਰ ਲੈਂਦੇ ਹੋ ਤੁਹਾਡੇ ਘਰ ਵਿੱਚ ਪੈਸਾ ਫਿਰ ਆਪ ਚਲ ਕੇ ਆਵੇਗਾ ਸੰਗਤ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ ਤੇ ਸੰਗਾ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਦੇ ਦਿਨ ਤੋਂ ਪਹਿਲਾਂ ਜੇਕਰ ਤੁਸੀਂ ਲਾਲ ਮਿਰਚਾਂ ਦਾ ਇਹ ਉਪਾਅ ਕਰ ਲੈਂਦੇ ਹੋ ਫਿਰ ਮੰਨ ਕੇ ਚੱਲੋ ਕਿ ਸਾਡੀ ਜ਼ਿੰਦਗੀ ਦੀਆਂ ਜ਼ਿਆਦਾਤਰ ਪਰੇਸ਼ਾਨੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ ਇਹ ਸਮੱਸਿਆ ਭਾਵ ਕਿ ਤਾਂ ਦੀ ਬਰਕਤ ਨੂੰ ਲੈ ਕੇ ਹੋਣ ਵਾਲੀ ਬੁਰੀ ਨਜ਼ਰ ਨੂੰ ਵੀ ਲੈ ਕੇ ਹੋਣ ਵਾਲੇ ਦੁਸ਼ਮਣ ਜਿਹੜੇ ਹਨ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਵੇਂ ਹੀ ਤੁਸੀਂ ਕਿਸੇ ਦੁੱਖ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਹੋ ਕਿਸੇ ਆਪਣਿਆਂ ਕਰਕੇ ਜਾਂ ਫਿਰ ਆਪਣੇ ਦੁਸ਼ਮਣਾਂ ਦੇ ਕਰਕੇ ਜੇਕਰ ਤੁਹਾਨੂੰ ਇਹ ਸ਼ੱਕ ਪੈਂਦਾ ਹੈ ਕਿਸੇ ਨੇ ਤੁਹਾਡੇ ਉੱਪਰ ਜਾਂ ਤੁਹਾਡੇ ਘਰ ਦੇ ਉੱਪਰ ਕੁਝ ਕਰਵਾ ਦਿੱਤਾ ਹੈ ਤੁਹਾਡੇ ਘਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਹਨ ਫਿਰ ਲਾਲ ਮਿਰਚਾਂ ਦਾ ਇਹ ਪਾਦੂਸੀ ਐਤਵਾਰ ਦੇ ਦਿਨ ਤੋਂ ਪਹਿਲਾਂ ਪਹਿਲਾਂ ਜ਼ਰੂਰ ਕਰ ਲੈਣਾ ਹੈ ਉਹਨਾਂ ਲੋਕਾਂ ਦੇ ਲਈ ਇਹ ਵਰਦਾਨ ਵਾਂਗ ਸਾਬਦ ਹੋ ਜਾਵੇਗਾ ਅੱਜ ਤੁਹਾਡੇ ਨਾਲ ਲਾਲ ਮਿਰਚ ਸੰਬੰਧੀ ਕਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਤੇ ਜੋ ਉਪਾਅ ਹੋਣਗੇ ਭਾਵੇਂ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਚੇਕ ਕੋਈ ਸਮੱਸਿਆ ਹੋਵੇ ਅੱਜ ਦੀ ਵੀਡੀਓ ਵਿੱਚ ਤਿੰਨ ਉਪਾਅ ਸੀ ਤੁਹਾਡੇ ਨਾਲ ਸਾਂਝੇ ਕਰਾਂਗੇ ਸੰਗਤ ਜੀ ਤੁਹਾਡੀ ਜੋ ਵੀ ਸਮੱਸਿਆ ਹੈ ਲਾਲ ਮਿਰਚਾਂ ਦੇ ਉਪਾਅ ਦੇ ਨਾਲ ਦੂਰੋ ਜਾਵਗੇ ਜਿਵੇਂ ਕਿ ਤੁਹਾਡੀ ਪਰੇਸ਼ਾਨੀ ਤਾਂ ਸੰਬੰਧਿਤ ਹੈ ਜਾਂ ਫਿਰ ਕਾਰੋਬਾਰ ਦੇ ਨਾਲ ਸੰਬੰਧਿਤ ਹੈ ਤੁਸੀਂ ਦੁਕਾਨਦਾਰ ਹੋ ਦੁਕਾਨ ਦੇ ਸੰਬੰਧੇ ਕੋਈ ਪਰੇਸ਼ਾਨੀ ਹੈ ਜਾਂ ਫਿਰ ਤੁਹਾਡੇ ਪਰਿਵਾਰ ਦੇ ਮੈਂਬਰ ਨੂੰ ਕਿਸੇ ਤਰ੍ਹਾਂ ਦਾ ਕੋਈ ਰੋਗ ਲੱਗਾ ਹੈ ਇਸੋ ਰੋਗ ਦੇ ਕਾਰਨ ਤੁਸੀਂ ਦਾ ਦਰ ਤੇ ਟਕਦੇ ਫਿਰਦੇ ਹੋ ਫਿਰ ਇਹ ਉਪਾਅ ਤੁਹਾਡੇ ਲਈ ਖਾਸ ਸਭ ਤੋਂ ਚਾਵੇਗਾ ਲਾਲ ਮਿਰਚ ਇੱਕ ਅਜਾਈ ਚੀਜ਼ ਹੈ ਜਿਹੜੇ ਟੋਟਕੇ ਦੇ ਵਿੱਚ ਜਾਂ ਫਿਰ ਕਿਸੇ ਵੀ ਉਪਾਅ ਦੇ ਵਿੱਚ ਇਸ ਤਰ੍ਹਾਂ ਇਸਤੇ ਮਾਲ ਕੀਤਾ ਜਾਂਦਾ ਹੈ ਫਿਰ ਇਹ ਕਿਸੇ ਵੀ ਸਮੱਸਿਆ ਨੂੰ ਖਤਮ ਕਰ ਦਿੰਦਾ ਹੈ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਤੁਸੀਂ ਇਸ ਪਾਣੂ ਪੂਰਾ ਜ਼ਰੂਰ ਸੁਣ ਲੈਣਾ ਜੋ ਤੁਹਾਨੂੰ ਜਾਣਕਾਰੀ ਪ੍ਰਾਪਤ ਹੋਵੇਗੀ ਕਿ ਕਿਉਂਕਿ ਸੰਗਤ ਜੀ ਪਾ ਬਹੁਤ ਹੀ ਖਾਸ ਤੁਹਾਡੇ ਲਈ ਸਾਬਤ ਹੋਵੇਗਾ ਜੇਕਰ ਤੁਸੀਂ ਪੂਰੀ ਵਿਦੇਵਿਦਾਨ ਦੇ ਨਾਲ ਸਮਝ ਕੇ ਇਸ ਪਾਣ ਨੂੰ ਕਰੋਗੇ ਯਕੀਨ ਮੰਨ ਕੇ ਚੱਲਿਓ ਕਿ ਤੁਹਾਨੂੰ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਛੁਟਕਾਰਾ ਮਿਲੇਗਾ ਪਰ ਸੰਗਤ ਜੀ ਤੁਸੀਂ ਇਸ ਪਾਣ ਨੂੰ ਕਰਨਾ ਕਿਵੇਂ ਹੈ ਪੂਰੀ ਵੀਡੀਓ ਜ਼ਰੂਰ ਸਮਝ ਲੈਣਾ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੂਰਾ ਸੁਣਨਾ ਪੈਣਾ ਹੈ ਜਿਸ ਨਾਲ ਤੁਹਾਨੂੰ ਪਤਾ ਲੱਗ ਜਾਵੇ ਕਿ ਬਹੁਤ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਦੁੱਖ ਤਕ ਲੀਫਾਂ ਦੂਰ ਹੋ ਜਾਂਦੀਆਂ ਹਨ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਪਰੇਸ਼ਾਨੀ ਤੁਸੀਂ ਲਿਖ ਸਕਦੇ ਹੋ ਜੋ ਕਿ ਇਸ ਪਰੇਸ਼ਾਨੀ ਦਾ ਹੱਲ ਅੱਜ ਦੇ ਉਪਾਅ ਦੇ ਨਾਲ ਹੋ ਜਾਵੇਗਾ ਸਾਧ ਸੰਗਤ ਜੀ ਅਸੀਂ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਬਾਠ ਪੂਜਾ ਕਰਦੇ ਹਾਂ ਬੰਦਗੀ ਕਰਦੇ ਹਾਂ ਚਾਹੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ ਜਾ ਫਿਰ ਕਿ ਸੇ ਵੀ ਦੇਵੀ ਦੇਵਤੇ ਨਮਾਉਂਦੇ ਹਨ ਇੰਨੀ ਪੂਜਾ ਇੰਨੀ ਬੰਦਗੀ ਕਰੰਦੇ باوجود ਵੀ ਸਾਡੇ ਜ਼ਿੰਦਗੀ ਵਿੱਚ ਕਿਉਂ ਦੁੱਖ ਆ ਜਾਂਦੇ ਹਨ ਬਹੁਤ ਸਾਰੇ ਲੋਕ ਕਮੈਂਟ ਕਰਦੇ ਹਨ ਕਿ ਅਸੀਂ ਪਾਠ ਤਾਂ ਕਰਦੇ ਹਾਂ ਬੰਦਗੀ ਵੀ ਕਰਦੇ ਹਾਂ ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਖਤਮ ਹੋਉਂਦਾ ਨਾਮ ਨਹੀਂ ਲੈਂਦੇ ਉਹ ਆਖਦੇ ਹਨ ਕਿ ਕਈ ਸਾਲਾਂ ਤੋਂ ਸਮੱਸਿਆਵਾਂ ਇਹੋ ਜਿਹੀਆਂ ਚੱਲ ਰਹੀਆਂ ਹਨ ਸਾਡੇ ਘਰ ਦੇ ਵਿੱਚ ਧਨ ਦੀ ਕਮੀ ਹੈ ਸਾਡੇ ਕਾਰੋਬਾਰ ਵਿੱਚ ਕਮੀ ਹੈ ਕਾਰੋਬਾਰ ਰੁਕ ਚੱਕੇ ਹਨ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ ਤਾਂ ਫਿਰ ਇਹ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ ਇਸ ਵਿੱਚ ਵੱਡਾ ਕਾਰਨ ਤੁਹਾਡੇ ਦੁਸ਼ਮਣ ਜੋ ਲੋਕ ਹਨ ਜੋ ਲੋਕ ਤੁਹਾਡੇ ਤੋਂ ਨਫ਼ਰਤ ਕਰਦੇ ਹਨ ਉਹ ਚਾਹੇ ਤੁਹਾਡੇ ਆਪਣੇ ਹਨ ਜਾਂ ਫਿਰ ਬਗਾਨੇ ਹਨ ਜਦੋਂ ਕੋਈ ਇਨਸਾਨ ਕਿਸੇ ਨੂੰ ਵੇਖ ਕੇ ਕੁਝ ਨਹੀਂ ਹੁੰਦਾ ਫਿਰ ਉਸ ਇਨਸਾਨ ਦੇ ਬੋਲਣ ਦੇ ਕਾਰਕੇ ਨਕਾਰਾਤਮਿਕ ਊਰਜਾ ਤੁਹਾਡੇ ਘਰ ਵਿੱਚ ਦੁੱਖ ਕਲੇਸ਼ ਤੇ ਪਰੇਸ਼ਾਨੀ ਦਾ ਕਾਰਨ ਬਣ ਜਾਂਦੀ ਹੈ ਤੁਹਾਡੇ ਘਰ ਵਿੱਚ ਦੁੱਖ ਕਲੇਸ਼ ਆ ਜਾਂਦੇ ਹਨ ਅਸੀਂ ਆਪਣੇ ਘਰ ਦੇ ਵਿੱਚ ਲਾਲ ਮਿਰਚਾਂ ਦਾ ਇਸਤੇਮਾਲ ਤਾਂ ਕਰਦੇ ਹੀ ਰਹਿੰਦੇ ਹਾਂ ਪਰ ਲਾਲ ਮਿਰਚਾਂ ਸਿਰਫ ਸਾਡੇ ਰਸੋਈ ਵਿੱਚ ਇਸਤੇਮਾਲ ਨਹੀਂ ਹੁੰਦੀਆਂ ਜੇਕਰ ਅਸੀਂ ਇਸ ਦਾ ਪ੍ਰਯੋਗ ਸਹੀ ਵੇਲੇ ਦੇ ਨਾਲ ਕਰ ਲਵਾਂਗੇ ਫਿਰ ਅਸੀਂ ਹਰ ਸਮੱਸਿਆ ਦਾ ਹੱਲ ਕਰ ਸਕਦੇ ਹਾਂ ਇਸ ਲਈ ਕੋਬ ਮਿਹਨਤ ਕਰਕੇ ਸਫਲਤਾ ਪ੍ਰਾਪਤ ਨਹੀਂ ਹੁੰਦੀ ਤਾਂ ਫਿਰ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਉਪਾਅ ਜੇਕਰ ਕਰ ਲੈਂਦੇ ਹੋ ਤੁਹਾਨੂੰ ਫਿਰ ਬਹੁਤ ਜ਼ਿਆਦਾ ਸੰਗਤ ਜੀ ਫਾਇਦਾ ਹੋ ਜਾਵੇਗਾ ਸਭ ਤੋਂ ਪਹਿਲਾ ਉਪਾਅ ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਹਨ ਜੇਕਰ ਤੁਹਾਡਾ ਕੋਈ ਆਪਣਾ ਤੁਹਾਡੇ ਤੋਂ ਈਰਖਾ ਰੱਖਦਾ ਹੈ ਤੁਸੀਂ ਕੀ ਕਰਨਾ ਹੈ ਇੱਕ ਮੁਠੀ ਲਾਲ ਮਿਰਚਾਂ ਲੈਣੀਆਂ ਹਨ ਉਸਾਂ ਮਤੋਣੀਆਂ ਚਾਹੀਦੀਆਂ ਹਨ ਇਹ ਪੀਸੀਆਂ ਨਹੀਂ ਹੋਣੀਆਂ ਚਾਹੀਦੀਆਂ ਇਹਨਾਂ ਸਾਬਤ ਮਿਰਚਾਂ ਨੂੰ ਤੁਸੀਂ ਪੀਸ ਲੈਣਾ ਹੈ ਨਾਲ ਹੀ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਨੂੰ ਪੀਸ ਲੈਣਾ ਹੈ ਤੁਸੀਂ ਇਹ ਸਾਰੀ ਸਮੱਗਰੀ ਇੱਕ ਕਾਲੇ ਕੱਪੜੇ ਦੇ ਵਿੱਚ ਬੰਨ ਕੇ ਗੱਠੜੀ ਬਣਾ ਲੈਣੀ ਹੈ ਦੇਖੋ ਸਾਧ ਸੰਗਤ ਜੀ ਕਹਿੰਦੋਂ ਭਾਵ ਤੁਸੀਂ ਇੱਕ ਮੁਠੀ ਮਿਰਚਾਂ ਦੀ ਚੁੱਕਣੀ ਹੈ ਜਿੰਨੇ ਵੀ ਤੁਹਾਡੇ ਮੋਠੀ ਵਿੱਚ ਮਿਰਚਾਂ ਆ ਜਾਂਦੀਆਂ ਹਨ ਓਨੀਆਂ ਹੀ ਤੁਸੀਂ ਲੈ ਸਕਦੇ ਹੋ ਜਿੰਨੀਆਂ ਤੁਹਾਡੇ ਘਰ ਵਿੱਚ ਜਿੰਨੀਆਂ ਤੁਹਾਡੇ ਘਰ ਵਿੱਚ ਮੈਂਬਰ ਹਨ ਓਨੀਆਂ ਹੀ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਹਨ ਇਹ ਸਾਰੀ ਹੀ ਸਮੱਗਰੀ ਨੂੰ ਇਕੱਠਾ ਕਰਕੇ ਤੁਸੀਂ ਲਾਲ ਮਿਰਚਾਂ ਤੇ ਕਾਲੀਆਂ ਮਿਰਚਾਂ ਨੂੰ ਕਾਲੇ ਕੱਪੜੇ ਦੇ ਵਿੱਚ ਬੰਨ ਕੇ ਇੱਕ ਪੋਟਲੇ ਬਣਾ ਲੈਣੇ ਹਨ ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਤੁਸੀਂ ਇਹ ਮਿਰਚਾਂ ਦਾ ਪਾ ਆਪਣੇ ਪਰਿਵਾਰ ਦੇ ਉੱਪਰੋਂ ਦੀ ਵਾਰ ਕੇ ਕਿਸੇ ਵੀ ਵਗਦੇ ਪਾਣੀ ਵਿੱਚ ਰਾਤ ਨੂੰ ਵਹਾ ਦੇਣਾ ਹੈ ਜੋ ਵੀ ਤੁਹਾਡੇ ਦੁਸ਼ਮਣ ਹਨ ਜੋ ਵੀ ਤੁਹਾਡੇ ਤੋਂ ਚਲਨ ਕਰਦੇ ਹਨ ਜਾਂ ਫਿਰ ਉਹਨਾਂ ਦੀ ਸਾਰੀ ਹੀ ਪੂਰੀ ਨਜ਼ਰ ਉਹਨਾਂ ਦੇ ਕੋਲ ਵਾਪਸ ਚਲੀ ਜਾਵੇਗੀ ਜੇ ਕੋਈ ਤੁਹਾਨੂੰ ਜਿੰਨਾ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਫਿਰ ਕੋਈ ਵੀ ਤੁਹਾਡਾ ਵਾਲ ਵੀnga ਨਹੀਂ ਕਰ ਸਕਦਾ ਤੁਸੀਂ ਇਹ ਉਪਾਅ ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ ਤਾਂ ਫਿਰ ਇਹ ਦੂਸਰਾ ਪਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਨ ਸਾਂਡੇ ਘਰ ਦਾ ਬੱਚਾ ਕਿਸੇ ਚੰਗੇ ਕੰਮ ਦੇ ਲਈ ਜਾ ਕੇ ਕਿਧਰੇ ਚੱਲਿਆ ਹੋਵੇ ਉਹ ਆਪਣਾ ਕੋਈ ਇਮਤਿਹਾਨ ਦੇਣ ਲਈ ਜਾਵੇ ਤਾਂ ਜੋ ਨੌਕਰੀ ਚੱਲਿਆ ਹੋਵੇ ਜਾਂ ਫਿਰ ਕੋਈ ਜ਼ਰੂਰੀ ਕੰਮ ਦੇ ਲਈ ਜਾ ਰਿਹਾ ਹੋਵੇ ਮੁੱਖ ਦਰਵਾਜ਼ੇ ਦੀ ਦਹਲਈ ਦੇ ਉੱਪਰ ਪੰਜ ਮਿਰਚਾਂ ਤੁਸੀਂ ਰੱਖ ਦੇਣੀਆਂ ਹਨ ਉਹ ਇਨਸਾਨ ਨੇ ਆਪਣੇ ਪੈਰਾਂ ਦੇ ਨਾਲ ਉਹਨਾਂ ਮਿਰਚਾਂ ਨੂੰ ਵਸਲ ਕੇ ਲੰਘ ਜਾਣਾ ਹੈ ਜਿਹੜਾ ਵੀ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤੁਹਾਡਾ ਹਰ ਕੰਮ ਬਹੁਤ ਵਧੀਆ ਤਰੀਕੇ ਨਾਲ ਨਿਪਰੇ ਛੜੇਗਾ ਕੋਈ ਵੀ ਮਾੜੀ ਬੁਰੀ ਨਜ਼ਰ ਤੁਹਾਡਾ ਰਸਤਾ ਨਹੀਂ ਘਟ ਸਕਦੀ ਜਿਨ੍ਹਾਂ ਦੇ ਵੀ ਕੰਮਾਂ ਦੇ ਵਿੱਚ ਵਾਰ-ਵਾਰ ਵਿਗੜਨ ਪੈ ਰਿਹਾ ਹੈ ਉਹ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਾਂ ਨੇ ਇੱਕ ਗਲਾਸ ਪਾਣੀ ਦਾ ਰੱਖਣ ਉਸ ਦੇ ਵਿੱਚ ਇੱਕ ਬੀਜ ਲਾਲ ਮੈਚ ਦੇ ਦਾਣੇ ਪਾ ਦੇਣ ਤਸਵੀਰੇ ਹੁਣ ਤੇ ਅਨਸਾਰ ਹੀ ਆਪਣੇ ਖੱਬੇ ਹੱਥ ਦੇ ਨਾਲ ਉਹ ਪਾਣੀ ਆਪਣੇ ਉਪਰੋਂ ਦੀ ਵਾਰ ਕੇ ਘਰ ਦੇ ਬਾਹਰ ਸੁੱਟ ਦੇਣਾ ਹੈ ਐਸਨਾਲ ਤੁਹਾਡੇ ਉਤੋਂ ਮਾੜੀ ਸ਼ਕਤੀ ਦਾ ਹਰ ਤਰ੍ਹਾਂ ਦਾ ਨੈਗੇਟਿਵ ਊਰਜਾ ਦਾ ਪ੍ਰਭਾਵ ਖਤਮ ਹੋ ਜਾਵੇਗਾ ਜਿਹੜੇ ਲੋਕ ਹਰ ਵੇਲੇ ਚਿੰਤਾ ਕਰਦੇ ਹਨ ਜਾਂ ਫਿਰ ਕਹਿ ਲਓ ਕਿ ਜਿਨ੍ਹਾਂ ਦਾ ਹਰ ਵੇਲੇ ਦਿਲ ਖਬਰੋਂਦਾ ਰਹਿੰਦਾ ਹੈ ਤਾਂ ਫਿਰ ਉਹਨਾਂ ਦਾ ਜਿਹੜਾ ਮਾਨ ਹੈ ਉਹ ਵੀ ਸ਼ਾਂਤ ਰਹਿਣ ਲੱਗ ਜਾਵੇਗਾ ਤੁਹਾਡੇ ਘਰ ਦੇ ਵਿੱਚ ਜੇਕਰ ਤੰਨ ਨਹੀਂ ਟਿਕਦਾ ਪੈਸਾ ਨਹੀਂ ਟਿਕਦਾ ਤੁਸੀਂ ਥੋੜੇ ਬਹੁਤ ਚੋਅ ਵੀ ਕਮਾਉਂਦੇ ਹੋ ਤੁਹਾਡੇ ਹੱਥਾਂ ਵਿੱਚੋਂ ਨਿਕਲ ਜਾਂਦੇ ਹਨ ਤਾਂ ਫਿਰ ਤੁਸੀਂ ਇਹ ਲਾਲ ਮਿਰਚਾਂ ਦਾ ਉਪਾਗ ਕਰ ਸਕਦੇ ਹੋ ਸੰਘਾ ਜੀ ਤੁਸੀਂ ਕੀ ਕਰਨਾ ਹੈ ਸੱਤ ਲਾਲ ਮਿਰਚਾਂ ਨੂੰ ਕੱਪੜੇ ਦੇ ਵਿੱਚ ਬੰਨ ਲੈਣਾ ਹੈ ਉਸ ਗੱਠੜੀ ਨੂੰ ਤੁਸੀਂ ਆਪਣੇ ਘਰ ਦੇ ਤਜੋਰੀ ਵਿੱਚ ਰੱਖ ਦੇਣਾ ਹੈ ਜਿੱਥੇ ਤੁਹਾਡਾ ਪੈਸਾ ਰੱਖਿਆ ਹੁੰਦਾ ਉੱਥੇ ਰੱਖ ਸਕਦੇ ਹੋ ਹਫਤੇ ਵਿੱਚ ਇਹ ਲਾਲ ਮਿਰਚਾਂ ਤੁਸੀਂ ਮਚਾ ਦੇਣੀਆਂ ਹਨ ਭਾਵ ਕਿ ਉਸ ਜਗ੍ਹਾ ਤੁਸੀਂ ਨਵੀਆਂ ਸੱਤ ਮਿਰਚਾਂ ਫਿਰ ਉਸ ਪੋਟਲੀ ਦੇ ਵਿੱਚ ਰੱਖਣੀਆਂ ਹਨ ਤੇ ਤਜੋਰੀ ਵਿੱਚ ਰੱਖ ਦੇਣੀਆਂ ਹਨ ਇਹ ਉਪਾਅ ਤੁਹਾਡੇ ਪੈਸੇ ਨੂੰ ਖਿੱਚਣ ਦਾ ਕੰਮ ਕਰੇਗਾ ਇਹ ਉਹ ਤੁਹਾਡੇ ਲਈ ਪੈਸੇ ਨੂੰ ਖਿੱਚਣ ਦਾ ਰਸਤਾ ਵੀ ਲੱਭ ਦੇਵੇਗਾ ਨਵੇਂ-ਨਵੇਂ ਪੈਸੇ ਕਮਾਉਣ ਦੇ ਰਸਤੇ ਖੋਲਣਗੇ ਜੇਕਰ ਘਰ ਦੇ ਵਿੱਚ ਕੋਈ ਕੀਤਾ ਕਰਵਾਏ ਦਾ ਅਸਰ ਹੈ ਤੁਹਾਨੂੰ ਸ਼ੱਕ ਹੈ ਤੁਹਾਡੇ ਘਰ ਦੀ ਕੋਈ ਮਾੜੀ ਸ਼ਕਤੀ ਦਾ ਜੇਕਰ ਪੈਰਾ ਹੈ ਫਿਰ ਤੁਹਾਡੇ ਘਰ ਵਿੱਚ ਅਜਿਹੀ ਚੀਜ਼ ਜੋ ਕਮਾਵੇ ਚ ਵੀ ਗਣ ਪਾ ਰਹੀ ਹੁੰਦੀ ਹੈ ਫਿਰ ਤੁਸੀਂ ਕੀ ਕਰਨਾ ਹੈ ਸ਼ਨੀਵਾਰ ਦੇ ਦਿਨ 7 ਲਾਲ ਮਿਰਚਾਂ ਲੈਣੀਆਂ ਹਨ ਇਹਨਾਂ 7 ਲਾਲ ਮਿਰਚਾਂ ਦੇ ਵਿੱਚ ਸਰੋਂ ਦੇ ਦਾਣੇ ਪਾ ਲੈਣੇ ਹਨ ਫਿਰ ਉਸ ਦੇ ਵਿੱਚ ਦੋ ਸੇਂ ਦੋ ਟੁਕੜੇ ਕਪੂਰ ਦੇ ਪਾਉਣੇ ਹਨ ਜਸਤੇ ਵੀ ਸ਼ੱਕ ਪੈਂਦਾ ਹੈ ਜਿਸ ਵਿਅਕਤੀ ਦੇ ਤੁਹਾਨੂੰ ਸ਼ੱਕ ਹੈ ਉਸ ਇਨਸਾਨ ਤੇ ਮਾੜੀ ਨਿਗਾਹ ਤੁਹਾਡੇ ਤੇ ਰੱਖਦਾ ਹੈ ਫਿਰ ਉਸ ਵਿਅਕਤੀ ਦਾ ਨਾਮ ਲੈ ਕੇ ਆਪਣੇ ਘਰ ਦੇ ਵੇੜੇ ਦੇ ਵਿੱਚ ਇੱਕ ਪਾਥੀ ਉਸ ਨਾਲ ਉਸ ਸਮਾਨ ਨੂੰ ਤਖਾ ਦੇਣਾ ਹੈ ਤੇ ਉਸ ਉੱਪਰ ਸਾਰੀ ਸਮਗਰੀ ਵਿਚਾ ਦੇਣੀ ਹੈ ਹਰ ਪ੍ਰਕਾਰ ਦੇ ਕੀਟੇ ਕਰਾਏ ਦਾ ਅਸਰ ਖਤਮ ਹੋ ਜਾਵੇਗਾ ਜਿੰਨੇ ਵੀ ਘਰ ਵਿੱਚ 네ਗੇਟਿਵ એનર્ਜੀ ਹੋ ਖਤਮ ਹੋ ਜਾਵੇਗੀ ਇਸਾਰੇ ਹੀ ਉਪਾਸ ਸੰਗਤ ਜੀ ਬੜੇ ਹੀ ਪਾਵਰਫੁਲ ਹਨ ਜੇਕਰ ਤੁਸੀਂ ਪੂਰੀ ਵਿਧੀ ਵਿਧਾਨ ਦੇ ਨਾਲ ਕਰ ਲੈਂਦੇ ਹੋ ਆਪਣੇ ਘਰ ਦੇ ਵਿੱਚ ਇਸ ਦਾ ਪ੍ਰਯੋਗ ਕਰੋਗੇ ਤਾਂ ਪੂਰਨ ਤੌਰ ਤੇ ਤੁਹਾਡੇ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਦਾ ਪੈਰਾ ਜਿਹੜਾ ਹੈ ਉਹ ਖਤਮ ਹੋ ਜਾਵੇਗਾ ਸੰਗਤ ਜੀ ਅਸੀਂ ਵੀਡੀਓ ਦੀ ਜਾਣਕਾਰੀ ਅੱਜ ਦੀ ਜੇਕਰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ